ਦੀ ਆ ਰਹੀ ਤੇ ਗੋਲਾਬਾਰੀ ਜਿਹੜੀ ਲਗਾਤਾਰ ਜਿਹੜੀ ਹੈ ਮਿਲ ਰਹੀ ਹੈ ਤੇ ਜਵਾਬੀ ਕਾਰਵਾਈ ਵੀ ਜਿਹੜੀ ਇਧਰੋਂ ਭਾਰਤ ਸਰਕਾਰ ਭਾਰਤ ਫੌਜ ਵੱਲੋਂ ਜਿਹੜੀ ਲਗਾਤਾਰ ਜਿਹੜੀ ਚੱਲ ਰਹੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਵੇਰੇ ਵੀ ਜਿਹੜੀਆਂ ਸਾਂਝੀਆਂ ਕੀਤੀਆਂ ਬਾਬਾ ਬਕਾਲਾ ਹਲਕੇ ਦੀਆਂ ਜਿਹੜੀਆਂ ਕਿ ਜੱਲੂਪਰ ਖੇੜੇ ਦੇ ਵਿੱਚ ਤਾਂ ਉੱਥੇ ਨਾਲ ਹੀ ਜੱਲੂਪਰ ਖੇੜੇ ਦੇ ਨਾਲ ਹੀ ਪਿੰਡ ਉਪਲ ਪਿੰਡ ਹੈ ਜਿੱਥੇ ਕਿ ਇੱਕ ਪਾਕਿਸਤਾਨ ਵੱਲੋਂ ਇੱਕ ਮਿਜ਼ਾਈਲ ਜਿਹੜੀ ਆਉਂਦੀ ਆ ਤਾਂ ਬਾਹਰ ਖੇਤਾਂ ਦੇ ਵਿੱਚ ਡਿੱਗਦੀ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੰਬ ਨਾਮਾ ਜਿਹੜੀ ਚੀਜ਼ ਕਹੀ ਜਾਂਦੀ ਸੀ ਕਿ ਹੁਣ ਬਿਲਕੁਲ ਜਿਹੜਾ ਸਾਫ਼ ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਮਿਜ਼ਾਈਲ ਜਿਹੜਾ ਕਿਹਾ ਜਾਂਦਾ ਹੈ ਤਾਂ ਜਾਣਕਾਰੀ ਸਾਂਝੀ ਕਰਨ ਲਈ ਸਥਾਨਕ ਲੋਕ ਵੀ ਜਿਹੜੇ ਖੜੇ ਨੇ ਸਹਿਮ ਦਾ ਮਾਹੌਲ ਬਣਿਆ ਪਿਆ ਹੈ ਤਾਂ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਆ ਕਿ ਜਿਹੜੇ ਮੌਕੇ ਤੇ ਜੱਜਦਾਨ ਕੇ ਲੈਂਦੇ ਨੇ ਵੈਰੋਵਾਲ ਥਾਣਾ ਮੁਖੀ ਜਿਹੜਾ ਨੇ ਕਿ ਮੌਕੇ ਤੇ ਜਾਈਦਾ ਲੈਂਦੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸੇ ਚੀਜ਼ ਦਾ ਕੋਈ ਨੁਕਸਾਨਤ ਨਹੀਂ ਹੋਇਆ ਜੀ ਨਹੀਂ ਜੀ ਨਹੀਂ ਕਿਸੇ ਦਾ ਨੁਕਸਾਨ ਨਹੀਂ ਇਹ ਕਿੰਨੇ ਚ ਟਾਈਮ ਦਾ ਵਾਕਿਆ ਹੈਗਾ ਜੀ ਇਹ ਕਰੀਬ ਰਾਤ 8:00 ਹੋਏ ਤੋਂ ਬਾਅਦ ਦਾ ਵਾਕਿਆ ਹੈ ਜੀ ਐ ਕੀ ਲੱਗਦਾ ਹੈ ਕਿ ਜਿਸ ਟਾਈਮ ਸੈਮ ਦਾ ਮਾਹੌਲ ਹੋ ਜਾਂਦਾ ਵਾ ਤਾਂ ਲੋਕ ਤੁਹਾਨੂੰ ਜਿਹੜਾ ਕਾਲ ਵਗੈਰਾ ਕਰਦੇ ਨੇ ਤਾਂ ਤੁਸੀਂ ਮੌਕੇ ਤੇ ਪਹੁੰਚਦੇ ਹੋ ਕਿ ਥੋੜਾ ਦੇਰ ਬਿਲਕੁਲ ਜੀ ਨਹੀਂ ਬਿਲਕੁਲ ਜੀ ਜਿੰਨਾ 2-4 ਮਿੰਟ ਤਾਂ ਚੱਲੋ ਲੱਗਦੀ ਹੈ ਥਾਣੇ ਨੂੰ 10 ਮਿੰਟ ਤਾਂ ਲੱਗਦੀ ਹੈ ਤੁਣ ਲੱਗਿਆ ਤੇ ਅਸੀਂ ਬਿਲਕੁਲ ਪਹੁੰਚ ਜਾਂਦੇ ਹਾਂ ਟਾਈਮ ਸਿਰ ਆ ਕੇ ਪਬਲਿਕ ਨਾਲ ਰابطਾ ਕਾਇਮ ਕਰੀਦਾ ਮੌਕੇ ਤੇ ਜਾਈਦਾ ਠੀਕ ਹੈ ਜੀ ਤੇ ਬਾਕੀ ਪਿੰਡ ਵਾਲਿਆਂ ਦੇ ਪੰਜਾਬ ਪੁਲਿਸ ਦੇ ਵੀ ਤੇ ਪਿੰਡ ਵਾਲੇ ਨੇ ਹੌਸਲੇ ਬੁਲੰਦ ਆ ਕੋਈ ਉਹ ਦੀ ਗੱਲਬਾਤ ਨਹੀਂ ਤੁਹਾਡੀ ਕਿਸੇ ਨਾਲ ਗੱਲਬਾਤ ਹੁੰਦੀ ਟੈਕਨੋਲੋਜੀ ਅਧਿਕਾਰੀਆਂ ਦੇ ਨਾਲ ਕਿ ਇਹ ਪੂਰੀ ਤਰ੍ਹਾਂ ਜਿਹੜੀ ਡੈਮੇਜ ਹੋ ਚੁੱਕੀ ਹੈ ਡਿਫਿਊਜ਼ ਜਿਹੜੀ ਹੋ ਚੁੱਕੀ ਹੈ ਕਿ ਨਹੀਂ ਇਹ ਜਿਹੇ ਅਰਮੀ ਦੇ ਜਵਾਨ ਸੱਦੇ ਟੀਮ ਸੱਦੀ ਹੈ ਜੀ ਉਹ ਆ ਰਹੀ ਹੈ ਜੀ ਬਾਕੀ ਪਤਾ ਲੱਗਦਾ ਹੀ ਹੈ ਜੀ ਵੀ ਇਹ ਡੈਮੇਜ ਹੋਈ ਹੈ ਇਸ ਦਾ ਟੁਕੜਾ ਜਿਹੜਾ ਇੱਕੋ ਲੱਭਾ ਇੱਥੇ ਕੋਈ ਹੋਰ ਵੀ ਲੱਭਦੇ ਰਾ ਇਹ ਤਾਂ ਇੱਕੋ ਲੱਗਾ ਬਾਕੀ ਟੁਕੜੇ ਦੇ ਹੋਰ ਵੀ ਹੈਗੇ ਉਹ ਨਾਲ ਦੇ ਪਿੰਡਾਂ ਡਿੱਗੇ ਆ ਜੀ ਹਾਂਜੀ ਜਿਹੜੀ ਆਰਮੀ ਦੀ ਟੀਮ ਜਿਹੜੀ ਡਿਫਿਊਜ਼ ਕਰਨ ਵਾਸਤੇ ਜਿਹੜੀ ਆ ਰਹੀ ਹੈ ਜਾਂ ਇਹ ਦੱਸਦਾ ਜਿਹੜਾ ਪੂਰਾ ਜਿਹੜਾ ਜਾਇਜ਼ਾ ਲੈਣ ਵਾਸਤੇ ਆ ਰਹੀ ਹੈ ਕੋਈ ਲੱਗਦਾ ਕਿੰਨੇ ਕ ਟਾਈਮ ਤੱਕ ਕਰੇ ਤੇ ਕਰੇ ਮਤ 2-4 ਮਿੰਟ ਚਾਹੀ ਨਹੀਂ ਟੀਮ ਜੀ ਜੀ ਬਿਲਕੁਲ ਡਰਦਾ ਜਿਹੜਾ ਮਾਹੌਲ ਜਿਹੜਾ ਬਣਿਆ ਹੋਇਆ ਤਾਂ ਲੋਕ ਜਿਹੜੇ ਨੇ ਉਹ ਕਿਤਨਾ ਕਿਤੇ ਜਿਹੜਾ ਆਪਣੇ ਹੌਸਲੇ ਵੀ ਬੁਲੰਦ ਕਰਕੇ ਬੈਠੇ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਅਗਰ ਭਾਰਤ ਪਾਕਿਸਤਾਨ ਦਾ ਜੇਕਰ ਜੁੱਧ ਜੇ ਲੱਗਾ ਹੋਇਆ ਜਾਂ ਲੱਗਣਾ ਹੈ ਤਾਂ ਅਸੀਂ ਜਿਹੜਾ ਆਪਣੇ ਦੇਸ਼ ਦੇ ਨਾਲ ਤਾਂ ਪੂਰੇ ਤਰਰ ਤਰ ਜਿਹੜੇ ਖੜੇ ਹਾਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਇਹ ਕਿੰ ਇਹ ਸਾਰੇ ਅਹੀਂ ਤਾਂ ਲਾਈਟ ਜਗ ਦੇ ਦੇਖੀ ਉਪਰੋਂ 1 ਵਜ ਕੇ ਦੇ 41 ਮਿੰਟ ਦਾ ਟਾਈਮ ਹੈ ਉਸ ਟਾਈਮ ਦੇਖੀ ਡਿੱਗਦੀ ਤੇ ਲੇਕਿਨ ਸਾਨੂੰ ਇਹ ਨਹੀਂ ਪਤਾ ਕਿ ਇੱਥੇ ਡਿੱਗੇ ਹੋਤਲ ਟਾਈਮ ਲੱਗਦਾ ਵੀ ਬਿਲਕੁਲ ਲਾਗੇ ਡਿੱਗਣ ਦੀ ਆ ਤੇ ਉਹ ਤਾਂ ਦਿਨੇ ਆ ਕੇ ਫਿਰ ਦੇਖਿਆ ਉਹਨਾਂ ਪਹਿਲੀ ਵਾਲਿਆਂ ਦੇਖਿਆਗੇ ਕੋਈ ਨਾ ਸਰਪੰਚ ਸਾਹਿਬ ਨੂੰ ਕਿਹਾ ਫਿਰ ਉਹਨਾਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਫਿਰ 50% ਦੇ ਮੌਕੇ ਦਾ ਹੀ ਫਿਰ ਉਹਨਾਂ ਨੇ ਹਮਸ਼ਾਇਤ ਕੀਤੀ ਲੱਗਦਾ ਕਿ ਸੇਫ ਹੁਲੇ ਸਾਰਾ ਬਿਲਕੁਲ ਸੇਫ ਹੈ ਕੋਈ ਨੁਕਸਾਨ ਨਹੀਂ ਹੋਇਆ ਜਿਆਦਾ ਕੋਈ ਬਚਾਅ ਹੋ ਗਿਆ ਬਾਰ ਬਾਰ ਖੇਤਾਂ 'ਚ ਡਿੱਗਦੀ ਆ ਨੁਕਸਾਨ ਦਾ ਬਚਾਅ ਹੋ ਗਿਆ ਅਵਾਜ਼ ਕਿੰਨੀ ਗਰੀ ਸਰ ਵਾਤਾ ਬਹੁਤ ਆਈ ਜੀ ਕੰਦਾ ਕੰਮ ਗਿਆ ਵਾਤਾ ਬਹੁਤ ਆਈ ਜੀ ਸਹਿਮ ਦਾ ਮਾਹੌਲ ਬਣ ਜਾਂਦਾ ਸਰ ਬਹੁਤ ਹੀ ਸਾਰੇ ਜਿੰਨੇ ਆ ਗਏ ਸਾਰੇ ਬਾਹਰ ਆ ਕੇ ਖੜ ਗਏ ਵਾਤਾ ਬਹੁਤ ਜਿਆਦਾ ਆਈ ਜੀ ਲੱਗਦਾ ਹੈ ਕਿ ਇੱਕ ਵੱਡਾ ਤੁਹਾਡਾ ਨੌਜਵਾਨਾਂ ਵੱਲੋਂ ਮੈਸੇਜ ਵੀ ਆ ਜਿਹੜੇ ਲੋਕ ਨੇ ਉਹ ਲਾਈਟਾਂ ਬੰਦ ਕਰਕੇ ਰੱਖਣ ਜੋ ਨਿਸ਼ਾ ਨਿਰਦੇਸ਼ ਜਿਹੜੇ ਆ ਰਹੇ ਨੇ ਮਾਨਜੋਗ ਡੀਸੀ ਸਾਹਿਬ ਵੱਲੋਂ ਵੀ ਜਿਹੜਾ ਬਾਰ ਬਾਰ ਜਿਹੜਾ ਕਿਹਾ ਜਾ ਰਿਹਾ ਹੈ ਕਿ ਜਿਹੜੀ ਸੇਫਟੀ ਬਣਾ ਕੇ ਰੱਖੋ ਤਾਂ ਘਰਾਂ ਦੇ ਵਿੱਚ ਜਿਹੜੀਆਂ ਲਾਈਟਾਂ ਬੰਦ ਕਰਕੇ ਰੱਖੋ ਜਿਸ ਤਰ੍ਹਾਂ ਵੀ ਆਪਣਾ ਮੰਤਰਾਲੇ ਦੇ ਵੀ ਜਿਹੜੇ ਨਿਸ਼ਾ ਨਿਰਦੇਸ਼ ਆ ਰਹੇ ਉਸ ਦੇ ਨਾਲ ਜਿਹੜਾ ਪੂਰਾ ਜਿਹੜਾ ਨਿਯਮਾਂ ਦੀ ਜਿਹੜੀ ਪਾਲਣਾ ਕਰਨੀ ਚਾਹੀਦੀ ਹੈ ਹਾਂਜੀ ਬਿਲਕੁਲ ਬਿਲਕੁਲ ਸਾਰੇ ਇਹ ਤਾਂ ਸਾਰੇ ਨੂੰ ਕਿਹਾ ਹੈ ਵੀ ਲਾਈਟ ਬਿਲਕੁਲ ਨਾ ਜਗਾਓ ਇਹਨਾਂ ਇਵਿਟਰ ਤੱਕ ਲਾਈਟ ਨਹੀਂ ਜਗੰਦ ਦਿੱਤੀ ਇਹ ਸਾਰੇ ਸੂਚਿਤ ਕੇ ਹੀ ਕੀਤਾ ਹੈ ਵੀ ਲਾਈਟ ਨਾ ਚਲਣ ਦੀ। ਹਾਂਜੀ। ਸਰਪੰਚ ਸਾਹਿਬ ਵੀ ਸਾਡੇ ਨਾਲ ਨੇ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਦੇ ਆਂ। ਸਰਪੰਚ ਸਾਹਿਬ ਅ ਵੱਡੀ ਗੱਲ ਹੈ ਕਿ ਪਰਮਾਤਮਾ ਨੇ ਜਿਹੜਾ ਹੱਥ ਦੇ ਕੇ ਰੱਖਿਆ ਹੈ ਕਿ ਕਿਸੇ ਦਾ ਜਿਹੜਾ ਨੁਕਸਾਨ ਨਹੀਂ ਹੋਇਆ। ਕੀ ਲੱਗਦਾ ਹੈ ਕਿ ਵੱਡਾ ਗੋਲਾ ਜਿਹੜਾ ਕਿ ਬੰਬ ਧਮਾਕਾ ਹੈ ਜਿਸ ਦਾ ਬਹੁਤ ਜ਼ਿਆਦਾ ਜਿਹੜਾ ਡਰ ਹੁੰਦਾ ਹੈ ਤਾਂ ਜਿਹੜਾ ਇਹ ਆਰੋ ਕੇ ਬਾਹਰ ਜਿਹੜਾ ਖੇਤਾਂ ਦੇ ਵਿੱਚ ਡਿੱਗਦਾ ਹੈ। ਹਾਂਜੀ ਸਰ ਇਹ ਇਹ ਰਾਤ ਕੋਈ ਪੌਣੇ 2 ਵਜੇ ਦੇ ਕਰੀਬ-ਕਰੀਬ ਜਿਹੜਾ ਬਾਈ ਇੱਥੇ ਡਿੱਗਾ ਵਾ ਤੇ ਕਾਫੀ ਜਿਹੜਾ ਵਾ ਉਹ ਖੜਾ ਆਇਆ ਇਹਦਾ ਤੇ ਜੋ ਕਿ ਸਾਡੀ ਇੰਡੀਅਨ ਆਰਮੀ ਹੈ ਜੀ ਇਹਨਾਂ ਨੇ ਉੱਪਰ ਹੀ ਇਹਨੂੰ ਹਵਾ ਦੇ ਵਿੱਚ ਨਸ਼ਟ ਕਰਤਾ ਵਾ ਜੋ ਕਿ ਪਾਕਿਸਤਾਨ ਤੋਂ ਇਹ ਮਜਲਾਂ ਛੱਡੀਆਂ ਗਿਆ ਰਾਤੀ ਸਾਡੇ ਪਿੰਜ ਨੂੰ ਪਿੰਡ ਨੂੰ ਵੀ ਇਹ ਨਿਸ਼ਾਨਾ ਇਹਨਾਂ ਨੇ ਬਣਾਇਆ ਜੀ ਤੇ ਇੰਡੀਅਨ ਆਰਮੀ ਤੇ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਜੋ ਕਿ ਪਾਕ ਜਿਹੜੀ ਪਾਕਿਸਤਾਨ ਦੀ ਆ ਆਰਮੀ ਇਹਨਾਂ ਦੇ ਮਨਸੂਬਿਆਂ ਨੂੰ ਇਹ ਕਾਮਯਾਬ ਨਹੀਂ ਹੋਣ ਦੇਂਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨਾਂ ਦਾ ਅਹੀਂ ਸਵੇਰੇ ਐਸਐਚਓ ਥਾਣਾ ਵੈਰਵਾਲ ਨਰੇਸ਼ ਕੁਮਾਰ ਜੀ ਨੂੰ ਸੁਜਿਤ ਕੀਤਾ ਸੀ ਜੋ ਕਿ ਸਵੇਦ ਦੇ ਸਾਡੇ ਕੋਲ ਖੜੇ ਨੇ ਇੱਥੇ ਆ ਕੇ ਜੀ ਆਪਣੀ ਟੀਮ ਦੇ ਨਾਲ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆਂ ਜੀ ਤੇ ਇਹਨਾਂ ਨੇ ਜਿਹੜਾ ਵਾ ਗਾੜੀਓ ਇੰਡੀਅਨ ਆਰਮੀ ਦੇ ਨਾਲ ਜਿਹੜਾ ਵਾ ਉਹ رابطہ ਕਾਇਮ ਕੀਤਾ ਵਾ ਹੁਣ ਕੁਝ ਮਿੰਟਾਂ ਦੇ ਵਿੱਚ ਇੰਡੀਅਨ ਆਰਮੀ ਆਊਗੀ ਫਿਰ ਉਹ ਇਹਨੂੰ ਜਾ ਕੇ ਦੇਖਣਗੇ ਪਿੰਡ ਵੱਲੋਂ ਟੁਕੜੇ ਤੇ ਨਹੀਂ ਕੋਈ ਗਏ ਨਹੀਂ ਜੀ ਪਿੰਡ ਵੱਲ ਕੋਈ ਟੁਕੜੇ ਨਹੀਂ ਗਏ ਜੀ ਬਾਹਰ ਆ ਗਿਆ ਪਿੰਡ ਵੱਲ ਤੋਂ ਨਹੀਂ ਬਚਾ ਹੋ ਗਿਆ ਖੇਤਾਂ ਦੇ ਵਿੱਚ ਜਾ ਟਿਕ ਗਿਆ ਸਾਰਾ ਜੀ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗਰਦੀਪ ਮੈਂ ਇੱਕ ਵਾਰੀ ਕਹੂੰਗਾ ਕਿ ਜਿਹੜਾ ਹੈ ਪੂਰਾ ਜਿਹੜਾ ਇਸ ਮਿਜ਼ਾਈਲ ਨੂੰ ਜਿਹੜਾ ਦਿਖਾਇਆ ਜਾਵੇ ਨੇੜਿਓਂ ਤੋਂ ਕਿ ਇਹ ਜਿਹੜਾ ਮਿਜ਼ਾਈਲ ਹੈ ਜਿਹੜੀ ਪਾਕਿਸਤਾਨ ਦੀ ਵੱਲੋਂ ਜਿਹੜੀ ਆਉਂਦੀ ਹੈ ਤਾਂ ਬਿਲਕੁਲ ਜਿਹੜਾ ਇਸ ਦੀ ਜਿਹੜੀ ਹਾਈਟ ਹੈ ਤੁਸੀਂ ਦੇਖ ਸਕਦੇ ਹੋ 2.5-3 ਫੁੱਟ ਦੀ ਜਿਹੜੀ ਹੈਗੀ ਆ ਤਾਂ ਲੋਕ ਜਿਹੜੇ ਨੇ ਸਥਾਨਕ ਲੋਕ ਨੇ ਉਹ ਖੜੇ ਹੋਏ ਨੇ ਪੈਨਿਕ ਹੋਣ ਦੀ ਲੋੜ ਨਹੀਂ ਹੈ ਜ਼ਰੂਰਤ ਨਹੀਂ ਹੈ ਇੰਡੀਅਨ ਆਰਮੀ ਜਿਹੜੀ ਆ ਪੂਰੀ ਸਾਡੇ ਨਾਲ ਆ ਪੂਰਾ ਜਿਹੜਾ ਸੁਰੱਖਿਆ ਜਿਹੜੀ ਆ ਬਣਾ ਕੇ ਰੱਖੀ ਹੈ ਇੰਡੀਅਨ ਆਰਮੀ ਨੇ ਤਾਂ ਸਾਨੂੰ ਮਾਣ ਹੈ ਆਪਣੇ ਦੇਸ਼ ਦੇ ਉੱਪਰ ਜੇਕਰ ਅਸੀਂ ਸਾਡਾ ਜਿਹੜਾ ਦੇਸ਼ ਹੈ ਇਸ ਦੀ ਟੈਕਨੋਲੋਜੀ ਬਹੁਤ ਵਧੀਆ ਹੈ ਤਾਂ ਸਾਡੇ ਜਿਹੜੇ ਉੱਪਰ ਹੀ ਜਿਹੜੇ ਦੁਸ਼ਮਣ ਜੇਕਰ ਅਸੀਂ ਗੱਲ ਕਰਦੇ ਹਾਂ ਕਿ ਸਾਡਾ ਜਿਹੜਾ ਦੇਸ਼ ਹੈ ਇਸ ਦੀ ਟੈਕਨੋਲੋਜੀ ਬਹੁਤ ਵਧੀਆ ਹੈ ਤਾਂ ਸਾਡੇ ਜਿਹੜੇ ਉੱਪਰ ਹੀ ਜਿਹੜੇ ਦੁਸ਼ਮਣ ਵੱਲੋਂ ਜਿਹੜੀ ਆ ਰਹੀ ਹੈ ਮਜ਼ਾਇਲ ਉਸ ਨੂੰ ਜਿਹੜਾ ਉੱਪਰ ਹੀ ਡਿਫਿਊਜ਼ ਕੀਤਾ ਜਾ ਰਿਹਾ ਤਾਂ ਜਿਹੜਾ ਦੇਖ ਸਕਦੇ ਹੋ ਕਿੰਨਾ ਜਿਹੜਾ ਇੱਥੇ ਫੇਰ ਦੇ ਵਿੱਚ ਜਿਹੜਾ ਟੋਇਆ ਵੀ ਇੱਕਦਮ ਜਿਹੜਾ ਪੈ ਜਾਂਦਾ ਜਦੋਂ ਇੱਥੇ ਡਿੱਗਦੀ ਹੈ ਤਾਂ ਉਸ ਦੇ ਜਿਹੜੇ ਕਚਰੇ ਵੀ ਉਹ ਵੀ ਇੱਥੇ ਡਿੱਗਦੇ ਨੇ ਤਾਂ ਤੁਸੀਂ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ ਪਰੰਤੂ ਅਸੀਂ ਇੱਕ ਜਿਹੜੀ ਚਲਦੀ ਸਕਰੀਨ ਤੇ ਗੱਲ ਜਿਹੜੀ ਜਰੂਰ ਕਰਾਂਗੇ ਕਿ ਕਿਸੇ ਵੀ ਤਰ੍ਹਾਂ ਦੀ ਅਫਵਾਹ ਜਿਹੜੀ ਹੈ ਉਸ ਤੋਂ ਦੂਰ ਰਹੋ ਅਫਵਾਹ ਨਾ ਫਲਾਓ ਅਫਵਾਹ ਤੋਂ ਜਿਹੜਾ ਬਚਣ ਦੀ ਜ਼ਰੂਰਤ ਹੈ ਕਿਉਂਕਿ ਜੇਕਰ ਅਸੀਂ ਆਪ ਖੁਦ ਅਫਵਾਹਾਂ ਜਿਹੜੀਆਂ ਅਡਾਵਾਂਗੇ ਕਿਤਨੇ ਕਿਤੇ ਲੋਕ ਜਿਹੜੇ ਉਹ ਪੈਨਿਕ ਵੀ ਹੋਣਗੇ ਲੋਕੀ ਜਿਹੜੇ ਨੇ ਉਹ ਗੁੰਮਰਾਹ ਵੀ ਹੋ ਰਹੇ ਨੇ ਕਿ ਸ਼ਾਇਦ ਇੱਥੇ ਇਦਾਂ ਹੋ ਗਿਆ ਇੱਥੇ ਉਦਾਂ ਹੋ ਗਿਆ ਪਰੰਤੂ ਇਸ ਅ ਜਿੱਦਾਂ ਤੋਂ ਜਿਹੜੀ ਦੂਰੀ ਬਣਾ ਕੇ ਰੱਖੋ ਤਾਂ ਸੋਸ਼ਲ ਮੀਡੀਆ ਤੇ ਜਿਹੜੀ ਹੈ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਜਾਣਕਾਰੀ ਉਹ ਨਾ ਸਾਂਝੀ ਕਰੋ ਆਫੀਸ਼ੀਅਲ ਪੇਜ ਜਿਹੜੇ ਨੇ ਜਾਂ ਆਪਣੀ ਕੋਈ ਵੈਬਸਾਈਟ ਹੈ ਉਸ ਦੇ ਉੱਪਰ ਕੋਈ ਜਾਣਕਾਰੀ ਇਸ ਤਰੀਕੇ ਦੀ ਨਾਲ ਜਿਹੜੀ ਸਾਂਝੀ ਕਰੋ ਭੀੜ ਵਾਲੇ ਇਲਾਕੇ ਜਿਹੜੇ ਨੇ ਉਹੋ ਜੀ ਜਿਹੜੀ ਨਾ ਕੋਈ ਜਾਣਕਾਰੀ ਸਾਂਝੀ ਕਰੋ ਮੈਂ ਕਿਰਪਾ ਕਰਕੇ ਤੁਹਾਡੇ ਸਾਰੇ ਦੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਹੈ ਅਪੀਲ ਕਰਦਾ ਕਿ ਆਪਣੇ ਜਿਹੜੇ ਘਰਾਂ ਦੇ ਵਿੱਚ ਬੈਠੋ ਤਾਂ ਲਾਈਟ ਜਿਹੜੀ ਉਹ ਬੰਦ ਕਰਕੇ ਜਿਵੇਂ ਬਲੈਕਆਊਟ ਹੁੰਦਾ ਹੈ ਜੋ ਵੀ ਨਿਸ਼ਾ ਨਿਰਦੇਸ਼ ਹੁੰਦੇ ਨੇ ਉਸ ਦੀ ਜਿਹੜੀ ਪਾਲਣਾ ਕੀਤੀ ਜਾਵੇ ਕੈਮਰਾਮੈਨ ਗਰਦੀਪ বেছিছে